ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel. ਖਬਰ ਹਰਮਿੰਦਰ ਸਿੰਘ ਅਵਿਨਾਸ਼ ਦੀ। ਬਠਿੰਡਾ ਪੁਲਿਸ ਥਾਣਾ ਕੋਤਵਾਲੀ ਵਿੱਚ ਲੋਹੜੀ ਦਾ ਪ੍ਰੋਗਰਾਮ ਕਰਵਾਇਆ। ਲੋਹੜੀ ਦੇ ਤਿਉਹਾਰ ਮੌਕੇ ਬਠਿੰਡਾ ਪੁਲਿਸ ਦੇ ਡੀ ਆਈ ਜੀ ਅਤੇ ਐਸ ਐਸ ਪੀ ਨੇ ਪਹੁੰਚ ਕੇ ਪੁਲਿਸ ਸਟਾਫ ਨਾਲ ਲੋਹੜੀ ਮਨਾਈ। ਹਰਜੀਤ ਸਿੰਘ ਅਤੇ ਅਵਨੀਤ ਕੌਂਡਲ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਬਠਿੰਡਾ ਪੁਲਿਸ ਦੇ ਡੀ ਐਸ ਪੀ ਰਾਹੁਲ ਭਾਰਦਵਾਜ ਨੇ ਵੀ ਗੀਤ ਗਾਇਆ।
ਹਰ ਪਰ ਨੂੰ ਪਰਵਾਜ਼ ਤੇ ਹਰ ਪੇਟ ਨੂੰ ਦਾਣਾ ਮਿਲੇ। ਸਭ ਜੜ੍ਹਾਂ ਨੂੰ ਮਿੱਟੀ ਦਈਂ, ਸਿਖਰਾਂ ਨੂੰ ਆਕਾਸ਼ ਦਈਂ। ਜਿੰਨੀ ਵੀ ਦੇਣੀ ਜ਼ਿੰਦਗੀ ਜਿਉਣ ਦਾ ਅਹਿਸਾਸ ਦਈਂ। ਥੋੜ੍ਹੀ ਤੋਂ ਥੋੜ੍ਹੀ ਭੁੱਖ ਤੇ ਬਹੁਤੀ ਤੋਂ ਬਹੁਤੀ ਪਿਆਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ ਜਿਉਣ ਦਾ ਅਹਿਸਾਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ ਜਿਉਣ ਦਾ ਅਹਿਸਾਸ ਦਈਂ। ਥੋੜ੍ਹੀ ਤੋਂ ਥੋੜ੍ਹੀ ਭੁੱਖ ਤੇ ਬਹੁਤੀ ਤੋਂ ਬਹੁਤੀ ਪਿਆਸ ਦਈਂ। ਜਿੰਨੀ ਕੁ ਦੇਣੀ ਜ਼ਿੰਦਗੀ ਜਿਉਣ ਦਾ ਅਹਿਸਾਸ ਦਈਂ।
ਸਭ ਤੋਂ ਪਹਿਲਾਂ ਮਾਣਯੋਗ ਡੀਆਈਜੀ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਬਠਿੰਡਾ ਪੁਲਿਸ ਵੱਲੋਂ ਅਸੀਂ ਬਠਿੰਡਾ ਦੇ ਸਾਰੇ ਜੀਓਸ ਵੱਲੋਂ ਧੰਨਵਾਦ ਕਰਦੇ ਹਾਂ ਕਿ ਅੱਜ ਲੋਹੜੀ ਦਾ ਫੰਕਸ਼ਨ ਜਿਹੜਾ ਹੈਗਾ, ਸਰ ਨੇ ਆ ਕੇ ਇੱਥੇ ਸਾਰੇ ਮੁਲਾਜ਼ਮਾਂ ਦੇ ਨਾਲ ਜਿਹੜਾ ਸੈਲੀਬ੍ਰੇਟ ਕੀਤਾ, ਕਿਉਂਕਿ ਡਿਊਟੀਆਂ ਦੇ ਨਾਲ ਨਾਲ ਜਿਹੜਾ ਹੈਗਾ ਅਸੀਂ ਆਪਣੇ ਜਿਹੜੇ ਤਿਉਹਾਰ ਨੇ ਉਹ ਭੁੱਲ ਜਾਂਦੇ ਹਾਂ, ਕਿਉਂਕਿ ਜਨਰਲੀ ਪੁਲਿਸ ਦੀ ਡਿਊਟੀਆਂ ਇੱਦਾਂ ਦੀ ਹੈਗੀ ਹੈ ਕਿ ਚੌਵੀ ਆਵਰਸ ਰਾਊਂਡ the clock ਚੱਲਦੀ ਹੈ ਤੇ ਕਈ ਤਿਉਹਾਰ ਜਿਹੜੇ ਨੇ ਸਾਡੇ ਉਹ ਡਿਊਟੀ ਦੇ ਦੌਰਾਨ ਨਾਕਿਆਂ ਤੇ, ਸੜਕਾਂ ਤੇ ਪੈਟਰੋਲਿੰਗ ਦੇ ਵਿੱਚ ਨਿਕਲ ਜਾਂਦੇ ਨੇ। ਸੋ ਸਾਰੇ ਇੱਥੇ ਆਏ, ਡੀਆਈਜੀ ਸਰ ਤੇ ਐਸਐਸਪੀ ਸਰ, ਇੱਕ ਫੈਮਿਲੀ ਦੀ ਤਰ੍ਹਾਂ ਅੱਜ ਆਪਾਂ ਜਿਹੜਾ ਫੰਕਸ਼ਨ ਲੋਹੜੀ ਦਾ ਸੈਲੀਬ੍ਰੇਟ ਕੀਤਾ, ਬੜਾ ਅੱਛਾ ਲੱਗਿਆ। ਸਾਰੇ ਮੁਲਾਜ਼ਮਾਂ ਨੂੰ ਇੱਕ ਨਵੀਂ ਜਿਹੜੀ ਐਨਰਜੀ ਮਿਲਦੀ ਹੈ, ਰਿਫਰੈਸ਼ਮੈਂਟ ਹੋ ਜਾਂਦਾ ਹੈ ਸਰ, ਪੁਲਿਸ ਮੁਲਾਜ਼ਮਾਂ ਦਾ ਜਿਹੜਾ ਵਰਕਲੋਡ ਹੈ ਘਟਦਾ। ਸਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਹ ਸਾਰੇ ਪ੍ਰੈਸ ਪ੍ਰੈਸ ਤੋਂ ਆਏ ਸਾਰੇ ਵੀਰਾਂ ਨੂੰ ਲੋਹੜੀ ਤੇ ਵਧਾਈ ਦੇਣਾ ਚਾਹੁੰਦਾ। ਉਹਨਾਂ ਦਾ ਨਵਾਂ ਸਾਲ ਵਧੀਆ ਨਿਕਲੇ। ਜਿੰਨੇ ਵੀ ਪੁਲਿਸ ਮੁਲਾਜ਼ਮ ਇੱਥੇ ਹਾਜ਼ਰ ਨੇ, ਉਹਨਾਂ ਸਾਰਿਆਂ ਨੂੰ ਵੀ ਮੈਂ ਵਧਾਈ ਦਿੰਦਾ ਔਰ ਮੈਂ ਇਹ ਉਮੀਦ ਕਰਦਾ ਕਿ ਆਪਣਾ ਜਿਹੜਾ ਇਹ ਅ, ਸਾਥ ਹੈਗਾ ਉਹ ਬਣਿਆ ਰਹੇਗਾ ਔਰ ਸਾਡੀ ਜਿਹੜੀ ਡਿਊਟੀ ਹੈ ਲੋਕਾਂ ਦੇ ਪ੍ਰਤੀ, ਉਹਦੇ 'ਚ ਜਿਹੜਾ ਹੈਗਾ ਅਸੀਂ ਹੋਰ ਜਿਹੜਾ ਵਧਾ ਚੜ੍ਹਾ ਕੇ ਅਸੀਂ ਡਿਊਟੀ ਦੇਵਾਂਗੇ। Thank you very much.
ਚਾਈਨਾ ਡੋਰ ਨੂੰ ਲੈ ਕੇ ਵੀ ਅਹ, ਕਿਸ ਤਰ੍ਹਾਂ ਦੇ ਕਦਮ ਚੁੱਕੇ ਜਾ ਰਹੇ ਆ ਜਾਂ ਕਾਫੀ ਲੱਗਦਾ ਵਿਕ ਰਹੀ ਆ ਕਾਫੀ?
ਚਾਈਨਾ ਡੋਰ ਦਾ ਜੀ ਅਸੀਂ ਕੱਲ ਵੀ I think ਇੱਕ ਸੌ ਅਠਤਾਲੀ ਜਿਹੜੇ ਇਹਦੇ ਅ, ਗੱ- ਗੁ- ਹੁੰਦੇ ਆ ਚਾਈਨਾ ਡੋਰ ਦੇ ਰੋਲਸ, ਇਹ ਕੋਤਵਾਲੀ ਥਾਣੇ 'ਚ ਹੀ ਅਸੀਂ ਪਰਚਾ ਦਰਜ ਕੀਤਾ। ਔਰ ਤੁਹਾਨੂੰ ਪਤਾ ਹੈ, ਸਾਰਿਆਂ ਨੂੰ ਹੀ ਪਤਾ ਹੈ ਕਿ ਜਦੋਂ ਅਸੀਂ ਨਿਊਜ਼ 'ਚ ਵੀ ਦੇਖਦੇ ਆ ਛੋਟੇ ਛੋਟੇ ਬੱਚੇ ਆ ਜਾਨਵਰ ਦੀ ਕਿੰਨੀ ਫੇਟਲੀ ਇੰਜਰੀਜ਼ ਹੁੰਦੀਆਂ। ਐਜ਼ ਅ ਮੋਰਲ ਰਿਸਪੌਂਸਿਬਿਲਿਟੀ ਲੋਕਾਂ ਨੂੰ ਵੀ ਸਾਡੀ ਇਹੀ ਅਪੀਲ ਹੈ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੀਏ। ਕਿਸੇ ਦਿਨ ਸਾਡੀ ਵੀ ਫੈਮਲੀਜ਼ ਨਾਲ ਹੋ ਸਕਦਾ ਜੋ ਅਸੀਂ ਬਾਕੀਆਂ ਨਾਲ ਦੇਖਦੇ। ਬਾਕੀ ਮੈਂ ਆਪਣੀ ਫੋਰਸ ਨੂੰ ਵੀ ਦੁਬਾਰਾ ਮੋਨੀਟਰ ਕਰਦੀ ਹਾਂ ਜੀ ਕਿ ਪਰਚੇ ਵਧਾਏ ਵਧਾਉਣ ਔਰ ਆਪਣੇ ਜਿਹੜੇ ਸਪੈਸ਼ਲ ਬ੍ਰਾਂਚ ਹੈ ਉਹ ਵੀ ਸਾਨੂੰ ਇਨਫੋਰਮੇਸ਼ਨ ਦੇਣ ਸੋ that ਅਸੀਂ ਅ, ਇਸ ਤੇ ਹੋਰ ਵਧੀਆ ਕਾਰਵਾਈ ਕਰੀਏ।
ਪਿਛਲੇ ਸਮੇਂ ਵਿੱਚ ਵੀ ਅਹ, ਪਿਛਲੇ ਸਾਲਾਂ 'ਚ ਦੇਖਿਆ ਗਿਆ ਸੀ, ਕਹਿੰਦੇ ਕਿ- ਕਿਹਾ ਗਿਆ ਸੀ ਕਿ ਜਿਹੜੇ ਮਾਪੇ ਆ ਉਹਨਾਂ ਦੇ ਖਿਲਾਫ ਵੀ, ਜਿਹੜੇ ਜਾਂ ਆਪ ਦਵਾਉਂਦੇ ਨੇ ਬੱਚਿਆਂ ਨੂੰ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾ ਸਕਦੀ ਹੈ। ਕੀ ਲੱਗਦਾ ਕੋਈ ਇਸ ਤਰ੍ਹਾਂ ਦੀ ਕਾਰਵਾਈ ਅਹ, ਪਿਛਲੇ ਸਮੇਂ ਕੀਤੀ ਗਈ ਜਾਂ ਹੁਣ ਕੀਤੀ ਜਾਊਗੀ?
ਅ, ਇਹ ਤਾਂ ਜੀ ਮੈਂ ਚੈੱਕ ਕਰ ਲਾਂਗੀ। ਅਸੀਂ ਤਾਂ ਜਿਹੜੇ ਸੈਲਰ ਹੁੰਦੇ ਆ ਬੇਸਿਕਲੀ ਤਾਂ ਉਹਨਾਂ ਤੇ ਹੀ, ਅ, ਜਿਨ੍ਹਾਂ ਤੋਂ ਸਾਡੀ ਰਿਕਵਰੀ ਹੁੰਦੀ ਹੈ ਉਹਨਾਂ ਤੇ ਹੀ ਪਰਚੇ ਦਿੰਦੇ ਆ, ਬਟ ਕਾਰਵਾਈ ਤੋਂ ਜ਼ਿਆਦਾ ਮੈਨੂੰ ਲੱਗਦਾ ਜਿਹੜੀ ਫੈਮਲੀਜ਼ ਨੂੰ ਸਾਨੂੰ ਜੇ- ਜਿਵੇਂ ਮੈਂ ਪਹਿਲਾਂ ਕਿਹਾ ਕਿ ਇੱਕ ਮੋਰਲ ਰਿਸਪੌਂਸਿਬਿਲਿਟੀ ਵੀ ਬਣਦੀ ਹੈ ਪੇਰੈਂਟਸ ਦੀ, ਜਦੋਂ ਅਸੀਂ ਦੇਖਦੇ ਹਾਂ ਛੋਟੇ ਛੋਟੇ ਬੱਚਿਆਂ ਦੀ ਇੰਨੀ ਬੁਰੀ ਤਰ੍ਹਾਂ ਗਲੇ ਤੇ ਜੋ ਸੱਟਾਂ ਲੱਗਦੀਆਂ ਜਾਂ ਜਿਹੜੇ ਬਿਲਕੁਲ ਮਾਸੂਮ ਜਾਨਵਰ ਹੁੰਦੇ ਬੇਜ਼ੁਬਾਨ, ਸੋ ਇਸ ਐਂਗਲ ਤੋਂ ਵੀ ਸਾਨੂੰ ਸੋਚਣਾ ਚਾਹੀਦਾ ਕਿਉਂਕਿ ਇੱਕ ਸੋਸ਼ਲ ਫੈਬਰਿਕ ਦੀ ਵੀ ਜ਼ਿੰਮੇਵਾਰੀ ਉਨੀ ਹੀ ਬਣਦੀ ਹੈ ਜਿੰਨੀ ਕਿ ਲਾਅ ਐਨਫੋਰਸਮੈਂਟ ਏਜੰਸੀ ਦੀ।
ਕੁਝ ਕੰਪਨੀਆਂ ਵੱਲੋਂ ਆਨਲਾਈਨ ਵੀ ਸੁਣਨ ਵਿੱਚ ਆਇਆ ਵੀ ਵੇਚੀ ਜਾ ਰਹੀ, ਲੱਗਦਾ ਉਹਨਾਂ ਤੇ ਵੀ ਕਾਰਵਾਈ?
ਪਿਛਲੇ ਸਾਲ ਵੀ ਫੜੀ ਗਈ ਸੀਗੀ।
ਆਨਲਾਈਨ ਜੀ?
ਜੀ ਜੀ।
ਉਹ ਮੈਂ ਚੈੱਕ ਕਰ ਲੈਂਦੀ ਜੀ, ਮੇਰੇ ਧਿਆਨ 'ਚ ਨਹੀਂ ਹੈ। Thank you.